ਬਾਬਾ ਜੀ, ਜਿਵੇਂ ਕਿ ਪੰਜਾਬ ਵਿੱਚ ਲਗਾਤਾਰ ਹੜ੍ਹ ਆਏ ਨੇ ਔਰ ਤੁਹਾਡੇ ਵੱਲੋਂ ਲਗਾਤਾਰ ਹੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਅੱਜ ਵੀ ਵੱਡੇ ਤੌਰ ਤੇ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਮੈਡੀਕਲ ਟੀਮਾਂ ਜਾ ਰਹੀਆਂ ਨੇ, ਥੋੜੀ ਜਾਣਕਾਰੀ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੇਵੀਂ ਖੇਪ ਜਾ ਰਹੀ ਹੈ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਤੇ ਤਕਰੀਬਨ ਮਤਲਬ 6 ਜਗ੍ਹਾ ਤੋਂ ਵੱਖਰੀਆਂ ਟੀਮਾਂ ਨੇ ਜਿਹੜੀਆਂ ਅਲੱਗ-ਅਲੱਗ ਸੇਵਾ ਨਿਭਾ ਰਹੀਆਂ। ਸਿਰਫ ਭਲਾਈ ਕੇਂਦਰ ਵੱਲੋਂ ਛੇਵੀਂ ਖੇਪ ਜਾ ਰਹੀ ਹੈ। ਇੱਕ ਟੀਮ ਲੁਧਿਆਣੇ ਤੋਂ ਕੰਮ ਕਰ ਰਹੀ ਹੈ, ਇੱਕ ਰਾਮ ਤੀਰਥ ਰੋਡ ਤੋਂ ਕੰਮ ਕਰ ਰਹੀ ਹੈ, ਇੱਕ ਇਧਰੋਂ ਹਸਪਤਾਲ ਬੀਬੀ ਕੌਲਾਂ ਜੀ ਚੈਰੀਟੇਬਲ ਹਰਵਿੰਦਰਪਾਲ ਸਿੰਘ ਜੀ ਉਧਰੋਂ ਕੰਮ ਕਰ ਰਹੀ ਹੈ, ਚੌਥੀ ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੋਂ ਕਰ ਰਹੀ ਕੰਮ, ਪੰਜਵੀਂ ਬਟਾਲੇ ਤੋਂ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਹੈ। ਜਿਵੇਂ ਤੁਸੀਂ ਇੱਥੇ ਚਰਨ ਪਾਏ, ਕਿਸੇ ਨੇ ਉੱਥੇ ਵੀ ਤੁਹਾਡੇ ਚਰਨ ਪਵਾਣੇ, ਇਸੇ ਤਰ੍ਹਾਂ ਦਾ ਭਲਾਈ ਕੇਂਦਰ ਬਟਾਲੇ ਹੈ ਮਾਤਾ ਸੁਲੱਖਣੀ ਜੀ, ਉਧਰੋਂ ਵੀ ਟੀਮਾਂ ਜਾ ਰਹੀਆਂ। ਇਹ ਬੀਬੀ ਕੌਲਾਂ ਭਲਾਈ ਕੇਂਦਰ ਤੋਂ ਅੱਜ ਛੇਵੀਂ ਖੇਪ ਜਾ ਰਹੀ ਹੈ। ਮੈਂ ਇਹ ਦੱਸਣ ਵਿੱਚ ਅਸੀਸ ਲਵਾਂਗਾ ਆਪ ਜੀ ਦੀ ਕਿ ਅੱਜ ਅਸੀਂ ਰਾਸ਼ਨ ਕਿਉਂਕਿ ਕਾਫੀ ਚਲਾ ਗਿਆ ਸੀ, ਉਸ ਕਰਕੇ ਅੱਜ ਅਚਾਰ, ਮੱਛਰਦਾਨੀ, ਡਾਈਪਰ, ਸਰਚ ਲਾਈਟ, ਦੁੱਧ ਪੈਕਟਾਂ ਵਾਲਾ, ਮਾਚਸ, ਕੋਲਗੇਟ, ਬੁਰਸ਼, ਬੇਲਪੂੜੀ, ਰਸ, ਚੋਕਰ, ਪਸ਼ੂਆਂ ਦਾ ਚੋਕਰ ਵੱਡੀ ਤਾਦਾਦ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਤਕਰੀਬਨ 300 ਬੋਰੀ, ਦੋ ਟਰਾਲੀਆਂ ਜਾ ਰਹੀ ਹੈ। ਤੇ ਆਪਣਾ ਪਾਣੀ ਡਿਸਪੋਜ਼ਲ, ਓਡੋਮਾਸ, ਮੱਛਰਾਂ ਦੀ ਅਗਰਬੱਤੀ, ਮੈਡੀਸਨ ਕਿੱਟ ਬਣਾਈ ਗਈ ਹੈ। ਇਹ ਸਾਰਾ ਸਮਾਨ ਅੱਜ ਪੱਟੀ, ਇੱਧਰ ਹਰੀਕੇ, ਤਰਨਤਾਰਨ, ਇਹ ਸਾਈਡ ਵੱਲ ਸਾਰਾ ਗਰੁੱਪ, ਹੋਰ ਫਿਰੋਜ਼ਪੁਰ ਏਰੀਆ, ਇਹ ਸਾਈਡ ਵੱਲ ਸਾਰਾ ਗਰੁੱਪ ਜਾ ਰਿਹਾ ਹੈ।
ਕਈ ਜਗ੍ਹਾ ਤੇ ਹੜ੍ਹਾਂ ਦੇ ਨਾਲ ਹਾਲੇ ਤੱਕ ਬਿਜਲੀ ਨਹੀਂ ਪਹੁੰਚੀ ਔਰ ਲੋਕ ਰਾਤ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ, ਦਿਨ ਤਾਂ ਲੰਘ ਜਾਂਦਾ ਪਰ ਰਾਤ ਬਹੁਤ ਮੁਸ਼ਕਲ ਹੁੰਦੀ ਹੈ, ਉਹਦੇ ਲਈ ਕੋਈ ਉਪਰਾਲਾ ਕੀਤਾ?
ਹਾਂਜੀ, ਇਹ ਤੇ ਮਤਲਬ ਗੌਰਮੈਂਟ ਦਾ ਕੰਮ ਹੈ ਬਿਜਲੀ ਦਾ, ਸਾਡਾ ਨਹੀਂ। ਅਸੀਂ ਉਹਦੇ 'ਚ ਇਹ ਕਰ ਸਕਦੇ ਹਾਂ ਵੀ ਜਿਹੜਾ ਲਾਈਟਾਂ ਸਰਚ ਭੇਜ ਰਹੇ ਹਾਂ, ਜਿਹੜੀ ਕਿ ਦਿਨੇ ਚਾਰਜ ਹੋ ਜਾਇਆ ਕਰੇਗੀ, ਰਾਤੀ ਉਹ ਜਗਾ ਸਕਦੇ ਆ। ਮੱਛਰਦਾਨੀਆਂ ਜਿਹੜੀਆਂ ਉਹਨਾਂ ਨੂੰ ਸੌਣ ਵਿੱਚ ਉੱਤੇ ਕੋਠੇ ਤੇ ਬੱਤੀ ਨਹੀਂ ਹੈਗੀ ਤੇ ਮੱਛਰ ਤੇ ਓਡੋਮਾਸ ਬੜੀ ਵੱਡੀ ਤਾਦਾਦ 'ਚ ਜਾ ਰਹੀ ਹੈ। ਉਹ ਵੀ ਇਹ ਚੀਜ਼ਾਂ ਜਿਹੜੀਆਂ ਬੱਤੀ ਨਾ ਹੋਣ ਕਰਕੇ ਉਹਨਾਂ ਦੇ ਬਹੁਤ ਪਹਿਲੂ ਦੇ ਤੌਰ ਤੇ ਕੰਮ ਆਉਣਗੀਆਂ।